ਮਹਾਰਾਣੀ ਸੁੱਤੀ ਵੇ, ਉੱਠ ਹਾਂ।
ਅਮਨ।
ਮਹਾਰਾਣੀ ਜੀ।
ਅਕਲ ਕਰ ਲਾ ਕੋਈ। ਕੀ ਬਿਮਾਰੀ ਪੈਣ ਦੀ ਤੈਨੂੰ?
ਨਹੀਂ ਤੇ ਬਿਮਾਰੀ ਨਹੀਂ ਮੈਨੂੰ ਪੈਣ ਡਈ ਵੀ ਇਹ ਸੌਣ ਦਾ ਵੇਲਾ ਵਾ, ਰਾਤ ਤੂੰ ਜਗਰਾਤਾ ਕਰਨਾ ਵਾ।
ਕਿਉਂ ਤੈਨੂੰ ਪੀੜ ਹੋਣ ਦੀ? ਜਦੋਂ ਮਰਜ਼ੀ ਮੈਂ ਸੌਵਾਂ, ਤੈਨੂੰ ਕੀ ਲੱਗੇ?
ਪੀੜ ਤੇ ਉੱਥੇ ਕੰਮ ਕਿੰਨੇ ਕਰਨਾ ਵਾ? ਹਾਏ ਆਈ ਮੰਮੀ ਉੱਥੇ ਸਵੇਰ ਦੀ।
ਤੇ ਬੜੀ ਔਖੀ ਹੋਣ ਦੀ ਆ, ਜਦੋਂ ਅਸੀਂ ਕਰਦੀਆਂ ਉਦੋਂ ਤੇ ਨਹੀਂ ਤੈਨੂੰ ਕੋਈ ਤਰਸ ਆਉਂਦਾ ਸਾਡੇ ਤੇ।
ਬਹੁਤ ਬਹੁਤ ਭਾਬੀ ਕੰਮ ਕਰਦੀ ਤੇ ਮੈਂ ਤੈਨੂੰ ਵੇਖਿਆ, ਬਹੁਤ ਵੇਖਿਆ।
ਹਾਂ, ਚਲ ਠੀਕ ਹੈ, ਨਹੀਂ ਨਾ ਕਰਦੀਆਂ ਤੇ ਨਾ ਸਹੀ, ਫਿਰ ਕਿਹੜੀ ਗੱਲ ਔਖੀ ਹੋਣ ਦੀ ਆ? ਜਦੋਂ ਮੈਂ ਕੁਛ ਕਰਦੀ ਨਹੀਂ ਤੇ ਫਿਰ ਮੈਨੂੰ ਕੱਲ ਹੀ ਠਾਉਂਦੀ ਆ।
ਔਖੀ ਇਹ ਹੋਣ ਡਈ ਆ ਵੀ ਉੱਠ ਜਾ, ਉੱਠ ਕੇ ਨਾ ਮੇਰੇ ਕੱਪੜੇ ਪ੍ਰੈਸ ਕਰਨ ਵਾਲੇ ਆ, ਉਹ ਪ੍ਰੈਸ ਕਰ ਜਾ ਕੇ।
ਹੂੰ, ਮੈਂ ਤੇਰੀ ਨੌਕਰਾਣੀ ਲੱਗੀ ਆ ਨਾ ਵੀ ਤੇਰੇ ਕੱਪੜੇ ਪ੍ਰੈਸ ਕਰਾਂ?
ਨੌਕਰਾਣੀ ਲੱਗੀ।
ਚੇਚਾ ਮੈਨੂੰ ਉਠਾਉਣ ਆਈ ਆ। ਕਹਿ ਤੇ ਮੈਨੂੰ ਇਦਾਂ ਦੀ ਜਿੱਦਾਂ ਮੈਂ ਤੇਰੀ ਉਸੇ ਵੇਲੇ ਮੰਨ ਲੈਣੀ ਹੁੰਦੀ। ਤੇਰੇ ਹੱਥ ਟੁੱਟੇ ਨੇ, ਜਾ ਜਾ ਕੇ ਤੇ ਕਰਦੇ ਫਿਰ।
ਮੇਰੇ ਹੱਥ ਨਹੀਂ ਟੁੱਟੇ ਤੇ ਕਰ ਪ੍ਰੈਸ, ਤੇਰਾ ਫਰਜ਼ ਬਣਦਾ ਪ੍ਰੈਸ ਕਰਨਾ। ਮੈਂ ਆਈ ਆ ਚਾਰ ਦਿਨ ਸੇਵਾ ਕਰਨਾ ਤੁਹਾਡਾ ਹੈਗਾ ਵਾ।
ਤੇ ਜੇ ਸੇਵਾ ਕਰਾਉਣੀ ਤੇ ਕੋਈ ਅਕਲ ਦੇ ਕੰਮ ਕਰ। ਚਾਰ ਦਿਨ ਟੇਕ ਕੇ ਬਹਿ ਜਾ ਜੇ ਸੇਵਾ ਕਰਾਉਣੀ ਹੋ ਤੇ।
ਕਿਉਂ ਆ? ਮੈਂ ਟਿਕ ਕੇ ਹੀ ਬੈਠੀ ਆ ਭਾਬੀ, ਕਦੋਂ ਦੀ ਤੇਰੇ ਮੂੰਹ ਵੱਲ ਵੇਖਣ ਦੇ, ਤੂੰ ਉੱਠਣ ਨਹੀਂ ਡਈ, ਹਾ ਕੇ ਤੈਨੂੰ ਮੈਂ ਠਾਉਣ ਆਈ ਆ।
ਤੇ ਤੂੰ ਮੇਰੇ ਤੋਂ ਕੀ ਕਰਾਉਣਾ ਵਾ?
ਤੇ ਕੰਮ ਕਾਰ ਕਰਾਉਣਾ ਕਿਉਂ ਨਹੀਂ ਆ?
ਮੈਂ ਨਹੀਂ ਕਰਨਾ ਹੈਗਾ। ਨਾਲ ਤੂੰ ਆਪੇ ਤੇ ਕਹਿੰਦੀ ਨਾ ਕਿ ਤੁਸੀਂ ਕੰਮ ਨਹੀਂ ਕਰਦੇ, ਤੇ ਮੈਂ ਫਿਰ ਕਿਹੜੀ ਗੱਲ ਉੱਠਾਂ?
ਨਾਲੇ ਮੇਰੀ ਗੱਲ ਸੁਣ ਭਾਬੀ, ਜਦੋਂ ਦੀ ਸ਼ਰਨ ਭਾਬੀ ਗਈ ਆ ਤੂੰ ਉਦੋਂ ਦੀ ਲੰਮੇ ਪੈ ਛੱਡਿਆ, ਤੈਨੂੰ ਕੋਈ ਕੰਮ ਕਾਰ ਨਹੀਂ ਹੈਗਾ। ਉਹਦੀ ਤੇ ਚੱਲ ਮਜਬੂਰੀ ਸੀ ਵੀ ਉਹਦੀ ਮੰਮੀ ਠੀਕ ਨਹੀਂ ਆ, ਤੇ ਤੂੰ ਤੇ ਐ ਮਹਾਰਾਣੀਆਂ ਵਾਂਗੂ ਲੰਮੇ ਪੈ ਗਈ ਆ।
ਬੜੀਆਂ ਤੁਸੀਂ ਮਜਬੂਰੀਆਂ ਸਮਝਦੇ ਹੋ ਨਾ। ਨਾਲੇ ਮੇਰੀ ਮਰਜ਼ੀ, ਜੋ ਮੈਂ ਮਰਜ਼ੀ ਕਰਾਂ, ਤੁਹਾਨੂੰ ਪੁੱਛ ਕੇ ਨਹੀਂ ਕਰਨਾ ਹੈਗਾ। ਸਾਰਾ ਕੰਮ ਕੀਤਾ ਤੇ ਸਹੀ ਆ, ਮਾੜਾ ਜਿਹਾ ਹੁਣ ਕਰਨਾ ਪੈਣਾ ਤੇ ਕਿੱਡੀ ਔਖੀ ਹੋਣ ਆ। ਮੇਰੇ ਲਾਗੋਂ ਦਫਾ ਹੋ ਜਾ।
ਮੈਂ ਦਫਾ ਕਾਤੋਂ, ਕਿਹੜਾ ਕੰਮ ਕੀਤਾ? ਤੂੰ ਤੇ ਉਦੋਂ ਦੀ ਲੰਮੇ ਪਈ ਆ, ਹੁਣ ਤੇ ਦੁਬਾਰਾ ਸੌਣ ਦਾ ਵੇਲਾ ਹੋ ਗਿਆ ਵਾ।
ਤੇ ਤੈਨੂੰ ਕੀ ਲੱਗੇ?
ਤੈਨੂੰ ਕੀ ਲੱਗੇ? ਉੱਥੇ ਜਾ ਕੇ ਨਾ ਤੇ ਕੱਪੜੇ ਪ੍ਰੈਸ ਕਰ ਦੇ ਮੇਰੇ।
ਮੈਂ ਨਹੀਂ ਕਰਕੇ ਦੇਣੇ।
ਨਹੀਂ ਨਾ ਕਰਨੇ, ਮੇਰਾ ਇਰਾਦਾ ਹੈ ਪ੍ਰੈਸ ਲਿਆ ਕੇ ਨਾ ਤੱਤੀ ਤੱਤੀ ਤੇਰੇ ਹੱਥਾਂ ਤੇ ਲਾਵਾਂ, ਜਦੋਂ ਹੱਥ ਸੜਨਗੇ ਨਾਲੇ ਕੰਮ ਕਰਨ ਦਾ ਬਹਾਨਾ ਮਿਲ ਜਾਣਾ ਤੈਨੂੰ ਵੀ ਮੈਂ ਕੰਮ ਨਹੀਂ ਕਰਨਾ, ਮੇਰੇ ਹੱਥ ਸੜੇ।
ਤੂੰ ਤੱਤੀ ਕਰਕੇ ਲਿਆ ਤੇ ਸਹੀ, ਉਹ ਤੇਰੇ ਹੱਥਾਂ ਦੇ ਨਾਲ ਲਾਈ ਤਾਂ ਕਹੀ ਹਾਂ ਮੈਨੂੰ।
ਆ ਲਾ ਕੇ ਵੇਖ ਲਈ ਆ। ਚੱਲ ਉੱਠੋ ਨਾ, ਰਜਾਈ ਛੱਡ।
ਅਮਨ, ਆਹ ਕੀ ਤਰੀਕਾ ਹੋਇਆ?
ਇਹ ਤਰੀਕਾ ਉਹੀ ਜਿਹੜਾ ਉਦੋਂ ਮੇਰੇ ਤੇ ਅਜਮਾਇਆ ਸੀ, ਇਹ ਉਹ ਤਰੀਕਾ ਵਾ।
ਮੈਨੂੰ ਤਾਂ ਲੱਗਦਾ ਤੇਰਾ ਨਾ ਦਿਮਾਗ ਖਰਾਬ ਹੋ ਗਿਆ ਵਾ। ਜਾ ਜਾ ਕੇ ਤੇ ਆਪਣਾ ਕੋਈ ਕੰਮ ਕਰ ਲਾ, ਆਣ ਕੇ ਤੇ ਵਾਧੂ ਤੇ ਨਹੀਂ ਇੱਥੇ।
ਦਿਮਾਗ ਮੇਰਾ ਨਹੀਂ ਆ, ਤੇਰਾ ਦਿਮਾਗ ਖਰਾਬ ਹੋਇਆ ਏ, ਸੂਤਰ ਕਰਨ ਵਾਲੀ ਤੂੰ ਹੋਈ ਆ, ਤੈਨੂੰ ਮਾਤਾ ਨੇ ਭੂਏ ਚੜਾਇਆ ਸਾਰਾ।
ਸੂਤਰ ਤਾਂ ਤੂੰ ਹੋਣ ਵਾਲੀ ਹੋਈ ਆ। ਆਪਣੇ ਨਾ ਸਹੁਰਿਆਂ ਦੀ ਫਿਕਰ ਕਰਿਆ ਕਰ, ਇੱਥੋਂ ਦੀ ਫਿਕਰ ਛੱਡ ਦੇ। ਨਾਲੇ ਤੇਰਾ ਘਰ ਨਹੀਂ ਆ, ਆਣ ਕੇ ਤੇ ਦਈ ਇੱਥੇ ਚੌਧਰਾਂ ਜਮਾਉਣ।
ਇਹ ਮੇਰਾ ਘਰ ਨਹੀਂ ਤੇ ਤੇਰਾ ਵੀ ਘਰ ਨਹੀਂ ਆ, ਇਹ ਮੇਰੇ ਮਾਪਿਓ ਦਾ ਘਰ ਹੈ, ਆਈ ਸਮਝ?
ਹਾਂ, ਤੇਰੇ ਮਾਂ-ਪਿਓ ਦਾ ਘਰ ਵਾ, ਤੇਰੇ ਮਾਂ-ਪਿਓ ਦਾ ਘਰ ਹੈ ਤੇ ਕੀ ਕਰੀਏ ਅਸੀਂ?
ਕੀ ਕਰੀਏ? ਕੰਮ ਕਰੋ ਉੱਠ ਕੇ।
ਤੇ ਫਿਰ ਅਸੀਂ ਕਿਉਂ ਕਰੀਏ ਜਦੋਂ ਸਾਡਾ ਕੁੱਖ ਲੱਗਦਾ ਹੀ ਨਹੀਂ ਹੈ?
ਲੱਗਦਾ ਨਹੀਂ, ਆਪੇ ਤੇ ਕਹਿੰਦੀ ਮੇਰਾ ਘਰ ਮੇਰਾ ਘਰ, ਫੇਰ
ਤੇ ਫਿਰ ਤੂੰ ਕਿਹੜੀ ਗੱਲੋਂ ਤੜਫਾਂਦੀ? ਤੇਰੇ ਵੱਲੋਂ ਮੈਂ ਕੁਝ ਕਰਾਂ ਭਾਵੇਂ ਨਾ ਕਰਾਂ, ਜਾ ਜਾ ਕੇ ਤੇ ਕੰਮ ਕਰ।
ਮੈਂ ਕਾਹਤੋਂ ਜਾਵਾਂ?
ਮੇਰੇ ਵੱਲ ਆ ਗਈ ਆ, ਕਰਾ ਲਈ ਫਿਰ ਮੇਰੇ ਤੋਂ, ਮੈਂ ਤੇ ਲੱਗੀ ਸੌਣ।
ਉੱਠ ਕੇ ਕੰਮ ਕਰ।
ਉੱਠ ਕੇ ਨਾ ਭਾਬੀ ਤੇ ਕੰਮ ਕਰ ਜਾ ਕੇ, ਤੂੰ ਜਿਹੜੀ ਔਕਾਤ ਨਹੀਂ ਨਾ ਤੇਰੀ ਔਕਾਤ, ਹੁਣ ਤੈਨੂੰ ਮੈਂ ਚੇਤੇ ਕਰਾਉਣੀ ਆ।
ਅਮਨ, ਤੇਰਾ ਦਿਮਾਗ ਖਰਾਬ ਹੋ ਗਿਆ, ਮਾਰ ਕੇ ਚਪੇੜ ਤੇ ਮੂੰਹ ਤੇਰਾ ਮੈਂ ਦੂਜੇ ਪਾਸੇ ਲਾ ਦੂੰਗੀ।
ਲਾ ਕੇ ਵੇਖ ਲਾ।
ਜ਼ਿਆਦਾ ਸਿਰ ਤੇ ਚੜੀ ਆ ਜਾਂ ਦਫਾ ਹੋ ਜਾ ਇਥੋਂ।
ਦਫਾ ਹੋ ਜਾ, ਕਰਦੀ ਕੀ ਆ? ਕੰਮ ਕਰ ਜਾ ਕੇ, ਰਜਾਈ ਲੈ ਕੇ ਨਾ ਸੌ। ਨਹੀਂ ਨਾ ਉੱਠਣਾ, ਤੇਰੀਆਂ ਫੰਡੀਆਂ ਨੂੰ ਮੈਂ ਤੇਲ ਲਵਾਉਣੀ ਮੰਮੀ ਕੋ, ਵੇਖੀ। ਆਏ ਮੰਮੀ, ਆਏ ਮੰਮੀ, ਆਏ ਮੰਮੀ, ਆਏ
ਅਮਨ, ਤੇਰਾ ਦਿਮਾਗ ਖਰਾਬ ਹੋ ਗਿਆ ਵਾ, ਸ਼ਿਦੈਨ ਤਾਂ ਨਹੀਂ ਹੋ ਗਈ ਤੂੰ? ਉੱਠ ਤਾਂ, ਕੀ ਕਰਨ ਲਈ ਆ?
ਹਾਏ ਨੀ ਮੈਂ ਮਰ ਜਾ, ਹਾਏ ਨੀ ਕੀ ਹੋਇਆ ਵਾ ਤੈਨੂੰ?
ਆਏ ਮੰਮੀ,
ਹਾਏ ਉੱਠ।
ਪਖੰਡ ਦੇਈ ਜੇ ਕਰਨ।
ਆਜੀ ਮੰਮੀ ਕਰਤੂਤ ਵੇਖ ਲਾ। ਮੰਮੀ ਇਹਨੇ ਪਹਿਲਾਂ ਮੈਨੂੰ ਮੁੱਕੀਆਂ ਮਾਰੀਆਂ, ਬਾਅਦ ਚ ਮੈਨੂੰ ਧੱਕਾ ਮਾਰਿਆ ਈ।
ਹਾਏ ਮੇਰੇ ਮਾਲਕਾ, ਮੰਮੀ ਮੈਂ ਤੈਨੂੰ ਕੁਝ ਕਿਹਾ ਹੀ ਨਹੀਂ ਆ,
ਨੀ ਤੂੰ ਚੁੱਪ ਕਰ, ਤੇਰਾ ਨੀ ਮੈਂ ਦੱਸਾਂ ਪਤਾ ਨੀ ਤੇਰੀ ਏਡੀ ਹਿੰਮਤ
ਪਰ ਮੈਂ ਤੈਨੂੰ ਕੁਝ ਵੀ ਨਹੀਂ ਕਿਹਾ ਹੈਗਾ।
ਮੰਮੀ ਤੂੰ ਵੀ ਇਹਦੇ ਮੁੱਕੀਆਂ ਮਾਰ, ਜਿੱਦਾਂ ਇਹਨੇ ਮੇਰੇ ਮੁੱਕੀਆਂ ਮਾਰੀਆਂ ਮੰਮੀ ਧੱਕਾ ਵੀ ਮਾਰਿਆ ਬੜੀ ਜ਼ੋਰ ਦੀ।
ਤੇਰੇ ਹੱਥਾਂ ਦਾ ਟੋਟੇ ਨਾ ਕੀਤੇ ਤੇ ਆਖੀ। ਹਾਏ ਨੀ ਮੇਰੀ ਧੀ ਹੈ, ਕੀ ਉਹਦਾ ਹਾਲ ਕਰਤਾ, ਕਿਤਾ ਸੁੱਟੀ ਵਿਚਾਰੀ ਥੱਲੇ ਨੀ ਪਾਤਰੇ ਨੀ ਤੈਨੂੰ ਮਾਸਾ ਅਕਲ ਨਾ ਆਈ।
ਹਾਏ ਮੈਂ
ਹਾਏ ਹਾਏ,
ਮੈਂ ਤੈਨੂੰ ਕੁਝ ਵੀ ਨਹੀਂ ਕਿਹਾ, ਪਖੰਡ ਕਰਨ ਦੀ ਆ।
ਮੰਮੀ ਮੈਨੂੰ ਲੱਗਦਾ ਮੇਰਾ ਚੂਲਾ ਟੁੱਟ ਗਿਆ, ਇਹਨੇ ਮੈਨੂੰ ਧੱਕਾ ਬੜੀ ਜ਼ੋਰ ਦੀ ਮਾਰਿਆ ਈ ਆ।
ਅਗਲੇ ਘਰ ਜਾਣਾ ਉਹਨੇ। ਹਾਏ ਹਾਏ ਧੀਏ, ਉੱਠ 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 ਮੇਰਾ ਪੁੱਤ,
ਮੈਂ ਤੇ ਕਹਿੰਦੀ ਸੱਚੀ ਟੁੱਟ ਜੇ ਤੇਰਾ।
ਹਾਏ
ਇੱਧਰ ਆ ਨੀ ਜਰਾ, ਤੈਨੂੰ ਤੇ ਮੈਂ ਦੱਸਾਂ, ਤੇਰੀਆਂ ਬਾਹਾਂ ਨਾ ਤੋੜਾਂ ਤੇਰੀਆਂ ਮੈਂ।
ਮੰਮੀ
ਹੈ ਤੂੰ ਹਟਣਾ ਕਿ ਨਹੀਂ ਹਟਣਾ?
ਹਾਏ ਮੰਮੀ,
ਐਵੇਂ ਮੇਰੇ ਤੋਂ ਕੁਝ ਬੁਲਾ ਨਾ ਲਿਓ,
ਕੀ ਬੋਲੇਂਗੀ ਤੂੰ? ਸੱਦਨੀ ਆ ਸਾਰਿਆਂ ਨੂੰ ਤੇ ਨਾਲੇ ਸੱਦਨੀ ਤੇਰੇ ਪਿਓ ਨੂੰ ਤੇ ਤੈਨੂੰ ਦਿੰਨੇ ਤਲਾਕ।
ਹਾਏ
ਦੇ ਦੋ ਸਗੋਂ ਚੰਗਾ, ਤੁਹਾਡੇ ਗਲੋਂ ਤੇ ਲੱਥਾਂਗੀ ਨਾ।
ਹਾਏ ਮੰਮੀ, ਹਾਏ
ਰੋਜ਼ ਦਿਹਾੜੀ ਦਾ ਕਲੇਸ਼ ਪਾ ਛੱਡਿਆ ਤੁਸੀਂ ਤੇ ਬਿਨਾਂ ਮਤਲਬ ਤੋਂ ਦਈ ਡਿੰਗਣ।
ਨਾ ਮੇਰੀ ਧੀ ਰੋਲਤੀ ਫੜ ਕੇ ਤੂੰ ਮਾਰ ਮਾਰ ਕੇ ਛੱਡਿਆ ਪੱਕਾ ਨਹੀਂ ਉਹਦਾ।
ਮੰਮੀ, ਮੰਮੀ ਇਹਨੂੰ ਪੁੱਛ, ਇਹਨੇ ਮੇਰੇ ਮੁੱਕੀਆਂ ਨਹੀਂ ਮਾਰੀਆਂ।
ਇਹ ਕਿਉਂ ਮਾਰੀਆਂ ਮੁੱਕੀਆਂ? ਦੱਸ ਨੀ ਜਰਾ ਕੁ, ਦੱਸ ਮੈਨੂੰ ਕਿਹੜੇ ਹੱਥਾਂ ਨਾਲ ਮਾਰੀਆਂ?
ਮੈਂ ਮੰਮੀ ਨੂੰ ਕੁਝ ਕਿਹਾ ਹੀ ਨਹੀਂ ਆ।
ਤੇਰੇ
ਮੰਮੀ
ਹਾਏ ਮੈਂ ਉਹਨੂੰ ਕੁਝ ਕਿਹਾ ਹੀ ਨਹੀਂ, ਜਾਣ ਕੇ ਦੇਈ ਪਖੰਡ
ਹੱਥ ਨਾਲ ਕਿਹੜੇ ਤੋੜੇ ਤੇਰੇ ਮੈਂ?
ਭਾਬੀ ਤੂੰ ਮੇਰਾ ਲੱਤ ਤੋੜਤਾ, ਮੇਰੇ ਕੋਲ ਤੇ ਉੱਠਿਆ ਨਹੀਂ
ਕਰਨ।
ਅੱਛਾ, ਐਡਾ ਪਖੰਡ ਹੁੰਦੇ ਆ?
ਜਾਣ ਡਿਆ। ਹਾਏ
ਅੱਗੇ ਤੇ ਮੈਨੂੰ ਕੁਝ ਕਿਹਾ ਨਹੀਂ ਨਾ, ਮੇਰਾ ਤੇ ਜੀ ਕਰਦਾ ਕੁਝ ਦੇ ਸਿਰ 'ਚ ਮਾਰਾਂ। ਆ ਪਿਆ ਇਹੋ ਫੜਦੀ ਆ।
ਹੱਦ ਹੋ ਗਈ ਤੇਰੇ ਵਾਲੀ। ਆਰਾਮ ਨਾਲ ਖਲੋ,
ਹਾਏ ਮੰਮੀ ਆ ਜਾ ਤੂੰ, ਇਹਨੇ ਤੇਰੇ ਵੀ ਕੁਝ ਮਾਰ ਦੇਣਾ ਈ ਆ।
ਹੁਣ ਕਿੱਥੇ ਗਈਆਂ ਇਹਦੀਆਂ ਪੀੜਾਂ?
ਮਾਰ ਦੇਣਾ ਨੇ ਇਹਨੇ। ਨਾ ਤੂੰ ਸ਼ਰਮ ਨੂੰ ਹੱਥ ਮਾਰ, ਜੇ ਨਨਾਣ ਵਿਚਾਰੀ ਚਾਰ ਦਿਨ ਰਹਿਣ ਆ ਗਈ ਆ ਤੇ ਕੀ ਉਹਦੇ ਹੱਥੀ ਪੈਣ ਡਈ ਆ? ਕੀ ਕਰਦੀ ਫਿਰਨ ਡਈ ਆ ਤੂੰ?
ਨਨਾਣ ਨਨਾਨਾ ਵਾਲੇ ਕੰਮ ਤੇ ਕਰੇ, ਆਪ ਦੇ ਹੀ ਆਣ ਆਣ ਕੇ ਲੜਨ ਮੇਰੇ ਨਾਲ।
ਪਰ ਨਾ ਨਵ, ਅੱਜ ਤੂੰ ਹੱਦਾਂ ਬੰਨੇ ਸਾਰੇ ਪਾਰ ਕਰਤੇ ਆ।
ਉਹਨੇ ਕੀਤੇ ਨੇ, ਮੈਂ ਨਹੀਂ ਕੀਤੇ ਹੈਗੇ। ਤੁਹਾਨੂੰ ਆਪਣੀ ਧੀ ਸੱਚੀ ਲੱਗਦੀ ਹੈ ਤੇ ਦੂਜੀਆਂ ਤੁਹਾਨੂੰ ਝੂਠੀਆਂ ਲੱਗਦੀਆਂ ਨੇ।
ਉਹਨੇ ਉਹਨੇ ਕੁਛ ਨਹੀਂ ਕੀਤਾ, ਸਾਰਾ ਕੁਛ ਤੂੰ ਕਰਨ ਡਈ ਆ।
ਆਹੋ, ਉਹ ਤੇ ਉਹ ਤੇ ਕੁਝ ਕਰਦੀ ਨਹੀਂ, ਉਹ ਤੇ ਬੋਲਦੀ ਨਹੀਂ, ਗੁੰਗੀ ਆ ਉਹ।
ਹੁਣ ਸੱਦਨੀ ਤੇਰੇ ਪਿਓ ਨੂੰ ਤੇ ਤੈਨੂੰ ਦਿੰਨੇ ਤਲਾਕ, ਫਿਰ ਤੇਰੀ ਹੋਸ਼ ਟਿਕਾਣੇ ਆਊ ਚੱਜ ਨਾਲ।
ਸੱਦੋ ਤੁਸੀਂ, ਨਾਲੇ ਮੈਂ ਵੀ ਉਹਨਾਂ ਨੂੰ ਤੁਹਾਡੀਆਂ ਕਰਤੂਤਾਂ ਦੱਸਾਂਗੀ ਨਾ। ਇਹ ਬੜੇ ਚੱਜ ਦੇ ਕੰਮ ਕਰਦੀ, ਜੇ ਚਾਰ ਦਿਨ ਰਹਿਣ ਆਈ ਆ ਤੇ ਚੱਜ ਸਵਾਦ ਨਾਲ ਰਹਿ ਲੈ। ਹਾਂ,
ਕੀ ਕਹਿਣ ਡਈ ਆ ਤੈਨੂੰ? ਹੈ ਬੜੀ ਪੀੜ ਆ ਤੇ ਰਹਿਣ ਦੀ ਤੈਨੂੰ
ਮੈਨੂੰ ਆਂਦੀ ਮੇਰੇ ਕੱਪੜੇ ਪ੍ਰੈਸ ਕਰ, ਮੈਂ ਇਹਦੀ ਨੌਕਰਾਣੀ ਲੱਗੀ ਆ ਵੀ ਇਹਦੇ ਕੱਪੜੇ ਪ੍ਰੈਸ ਕਰਦੀ ਫਿਰਾਂ?
ਤੇ ਆ ਕਰਾ ਗਈ ਆ। ਜੇ ਕਰ ਵੀ ਦਵੇਂਗੀ ਤੇ ਕੀ ਹੋ ਜੂ?
ਤੇ ਕਿਉਂ ਕਿਉਂ ਕਰਾਂ? ਜੇ ਪਿਆਰ ਨਾਲ ਆਂਦੀ ਨਾ ਤੇ ਕਰ ਵੀ ਦਿੰਦੀ।
ਨਿੱਕੀ ਹੋ ਚੱਲੀ ਆ।
ਟੌਰ ਟੂਰ ਨੀ ਮੈਂ ਝੱਲਦੀ ਹੁੰਦੀ ਕਿਸੇ ਦਾ।
ਅੱਛਾ ਕੋਈ ਨੀ ਪੁੱਤ, ਹੁਣ ਗਾੜੀ ਪਤਾ ਲੱਗੂ ਕਿ ਕੀ ਬਣਨਾ ਵਾ।
ਕੋਈ ਨੀ, ਕਰ ਲਓ ਤੁਸੀਂ ਜੋ ਕਰਨਾ ਵਾ।
ਵੇਖੀ ਸਹੀ ਤਰ੍ਹਾਂ ਬਣਾਉਣੀ ਕੀ ਆ ਮੈਂ।
ਆਹੋ ਚਲੋ ਠੀਕ, ਬਣਾ ਲਓ, ਜਾਓ ਜਾ ਕੇ ਸਬਜ਼ੀ ਬਣਾਓ ਪਹਿਲਾਂ।
ਪਰੇ ਮਰ ਜਾ ਕੇ ਕਿਤੇ ਤੂੰ ਇਹੋ ਜਿਹੀ, ਤੈਨੂੰ ਇਹ ਘਰਾਂ ਚ ਮੈਂ ਵੀ ਨੀ ਰਹਿਣ ਦਿੰਦੀ ਹੁਣ।
ਆਹੋ ਮੈਨੂੰ ਵੀ ਦੇ ਜਿਓ ਰੋਟੀ, ਫੜਾ ਜਿਓ ਮੈਨੂੰ ਵੀ।
ਤੈਨੂੰ ਰੋਟੀ ਤੈਨੂੰ ਮੈਂ ਸਵਾਹ ਪਾਵਾਂ ਤੇਰੇ ਸਿਰ ਦੇ ਵਿੱਚ, ਰੋਟੀਆਂ ਲੱਭਦੀ ਫਿਰਨੀ ਆ ਆਪਣੀ ਧੀ ਤੇ ਵੇਖਾਂ ਜਾ ਕੇ।
ਕੋਈ ਗੱਲ ਨੀ, ਜਾਓ ਜਾ ਕੇ ਤੇ ਕੰਮ ਕਰੋ। ਧੀ ਤੁਹਾਡੀ ਇੱਥੇ, ਮੈਂ ਨੀ ਉਹਨੂੰ ਕੁਛ ਹੋ ਗਿਆ ਵਾ ਨਾ, ਚੰਗੀ ਭਲੀ ਪਖੰਡ ਕਰਨ ਨੂੰ।
ਹਾਏ, ਚੰਗਾ ਹੋਇਆ ਅੱਜ ਵੈਸੇ ਪਈ ਮੈਨੂੰ ਠੰਡ। ਕਿੰਨੇ ਦਿਨਾਂ ਦੀ ਵੇਖਣ ਦੀ ਵੀ ਇਹਦੇ ਨਾਲ ਲੜਾ ਕਿੱਦਾਂ, ਆਪਣਾ ਬਦਲਾ ਕਿੱਦਾਂ ਲਵਾਂ ਮੈਂ। ਵਧੀਆ ਹੁਣ ਹੁਣ ਮੰਮੀ ਇਹਨੂੰ ਪੜ੍ਹਨੇ ਪਾਊਗੀ, ਵਧੀਆ ਸਗੋਂ ਚੰਗਾ। ਆਏ ਮੰਮੀ, ਹਾਏ ਹਾਏ ਆਏ ਮੰਮੀ, ਮੈਨੂੰ ਤੇ ਬੜੀ ਜ਼ੋਰ ਦੀ ਧੱਕਾ ਦਿੱਤਾ ਈ ਹੋ।
ਹਾਏ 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 ਹਾਏ, ਨੀ ਪਾਪਾ ਨੇ ਕੀਤਾ ਕੀ ਸੀਗਾ? ਕਿੱਥੇ ਮਾਰੀ ਸੀ ਤੇਰੇ? ਹਾਏ ਮੈਂ ਮਰ ਜਾ, ਜ਼ਿਆਦਾ ਸੱਟ ਲੱਗ ਗਈ ਆ।
ਹਾਏ ਮੇਰੇ ਪੀੜ। ਹਾਏ ਮੰਮੀ, ਮੈਨੂੰ ਤੇ ਲੱਗਦਾ ਇਹਦੇ ਚ ਕੋਈ ਭੂਤ ਭਾਤ ਆਉਂਦੇ, ਇਹਨੂੰ ਕਸਰ ਪੈਂਦੀ ਆ।
ਇਹਨੂੰ ਕਸਰ ਨਹੀਂ ਪੈਂਦੀ ਤੇ ਕਸਰਾਂ ਸਾਰੀਆਂ ਕੱਢ ਦੂੰਗੀ ਮੈਂ। ਇਹਨੂੰ ਮੇਰੇ ਹੱਥ ਨਹੀਂ ਲੱਗੇ ਜੇ।
ਇਹਨੂੰ ਇਹਨੂੰ ਕਰਾ ਕੇ ਤੇ ਹਸਪੀਟਲ ਐਡਮਿਟ ਮੰਮੀ। ਆਏ ਹਾਏ ਮੰਮੀ, ਮੇਰੇ ਬੜੀ ਪੀੜ ਹੋਣੀ ਆ।
ਹਾਏ ਨੀ ਤੇਰੇ ਜ਼ਿਆਦਾ ਪੀੜ ਹੋਣ ਡਈ ਆ। ਮੇਰੇ ਕੋਲ ਤੇ ਵੇਖੀ ਨਹੀਂ ਜਾਣ ਡਈ ਧੀਏ, ਤੂੰ ਤੇਰੇ ਪਿਓ ਨੂੰ ਕਹਾਂ ਡਾਕਟਰ ਕੋਲ ਲੈ ਜਾ।
ਆਏ ਮੰਮੀ, ਨਹੀਂ ਪੀੜ ਹੋਣੀ, ਮੇਰੇ ਕੋਲ ਤੇ ਤੁਰਿਆ ਨਹੀਂ ਜਾਣ ਡਿਆ ਮੇਰੇ ਕੋਲ, ਮੈਂ ਨਹੀਂ ਜਾਣਾ।
ਨਹੀਂ ਡਾਕਟਰ ਕੋਲ ਲੈ ਜਾਂਦੇ ਆ। ਚੱਲ ਆ ਅੰਦਰ ਆ, ਮੈਂ ਤੇਰੇ ਮੂੰਹ ਮਲ ਕੇ ਦਵਾਂ, ਨਾਲ ਵੱਟਾ ਗਰਮ ਰੱਖਣੀ ਆ, ਸੇਕ ਦਿੰਨੀ ਆ ਤੇਰੇ।
ਹਾਏ ਨਹੀਂ ਮੰਮੀ, ਮੈਂ ਨਹੀਂ ਇੱਥੇ, ਮੈਂ ਧੁੱਪੇ ਬਹਿਣਾ, ਜਾਓ ਤੁਸੀਂ। ਹਾਏ
ਹਾਏ ਹਾਏ, ਧੁੱਪੇ ਤੇ ਕਿੱਦਾਂ ਪੀੜ ਨਾਲ ਤੜਫਣ ਡਈ ਆ ਤੂੰ।
ਕੋਈ ਨਹੀਂ ਮੰਮੀ, ਆ ਬਾਅਦ ਚ ਮੂੰਹ ਮਿਲਾ ਦਿਓ, ਮੈਂ ਧੁੱਪੇ ਬਹਿਣਾ ਏ।
ਚੱਲ ਮੈਂ ਮੂਵ ਮੂਵ ਲਿਆਉਣੀ, ਮਿੱਠੇ ਲਾ ਦਿੰਨੀ ਆ।
ਹਾਏ ਲੈ ਮੰਮੀ, ਹਾਏ ਹਾਏ ਹਾਏ, ਮੰਮੀ ਵਿਚਾਰੀ ਐਵੇਂ ਔਖੀ ਹੋਈ ਜਾਣ ਡਈ ਆ। ਮੈਨੂੰ ਤੇ ਉਹਨੇ ਕੁਛ ਨਹੀਂ ਕੀਤਾ, ਪਰ ਮੈਂ ਤੇ ਇਹਦੇ ਬੋਦੇ ਪਟਾਉਣੇ ਹੀ ਨਾ ਮੰਮੀ ਕੋ। ਉਹ ਵਿਚਾਰੀ ਮੂੰਹ ਲੱਭਣ ਲੱਗੀ ਆ। ਚੱਲ ਮੈਨੂੰ ਕੀ ਕਰਦੀ ਰਹਿਣਾ। ਚੱਲ ਮੈਂ ਤੇ ਆਰਾਮ ਕਰਨ ਲੱਗੀ ਧੁੱਪੇ ਘੜੀ, ਵਧੀਆ ਲੱਗਾ ਈ ਅੱਜ ਤੇ ਮੈਨੂੰ।
ਤੂੰ ਇੱਥੇ ਲੰਮੇ ਪਈ ਆ ਨੀ
ਮੈਂ ਆਪੇ ਪਈ ਵੀ ਧੁੱਪ ਆ ਇੱਥੇ, ਤਾਂ ਕਰਕੇ ਪਈ ਆ ਮੈਂ।
ਤੇ ਮੰਜੀ ਤੇ ਪੈ, ਤੂੰ ਥੱਲੇ ਪਈ ਆ।
ਕੋਈ ਗੱਲ ਨਹੀਂ, ਇਹ ਵੀ ਠੀਕ ਆ।
ਹਾਏ ਹਾਏ, ਇੱਥੇ ਰੱਖੀ ਸੀ ਮੂਵ, ਪਤਾ ਨਹੀਂ ਕਿਹੜੇ ਖੂਹ 'ਚ ਪਾ ਦਿੰਦੀਆਂ ਵਾ। ਉਦਾਂ ਤੇ ਭਾਵੇਂ ਕੁਛ ਸਾਫ਼ ਨਾ ਕਰਨ ਤੇ ਚੀਜ਼ਾਂ ਸਾਂਭਣ ਨੂੰ ਬੜੀਆਂ ਤਗੜੀਆਂ ਵਾ। ਸਨੀ ਇੱਧਰ ਆ ਪੁੱਤ, ਆ ਗਿਆ ਵਾ?
ਹਾਂਜੀ ਮੰਮੀ ਜੀ। ਹਾਂਜੀ ਆ ਗਿਆ।
ਤੇ ਕੀ ਹਾਲ ਤੇਰੀ ਸੱਸ ਦਾ ਹੁਣ?
ਠੀਕ ਹੀ ਆ।
ਫਰਕ ਵਾ ਅੱਗੇ ਨਾਲੋਂ?
ਆਓ ਵਾਰ ਫਰਕ ਤਾਂ ਹੈਗਾ ਹੀ ਆ, ਘਰ ਤੇ ਲ- ਆ ਗਏ ਆ।
ਅੱਛਾ,
ਤੇ ਪਰ ਇਹ ਆ ਵੀ ਹਲੇ ਮਤਲਬ ਵੀ ਉੱਠ ਕੇ ਤੁਰਨ ਫਿਰਨ ਨਹੀਂ ਡਈ।
ਤੁਰਿਆ ਫਿਰਿਆ ਨਹੀਂ ਜਾਂਦਾ।
ਹਾਂ
ਤੇ ਸ਼ਰਨ ਕਿੱਥੇ, ਉਹ ਨਹੀਂ ਆਈ?
ਸਰਨ ਫਿਰ ਮੰਮੀ ਰਹਿ ਪਈ ਉੱਥੇ।
ਤੂੰ ਵੀ ਹੱਦ ਕਰਨਾ, ਕੁੜੀ ਚਾਰ ਦਿਨ ਰਹਿਣ ਆਈ ਆ ਤੇ ਉਹਨੂੰ ਤੂੰ ਉੱਥੇ ਛੱਡ ਆਇਆ ਵਾ।
ਓਏ ਉਹਦਾ ਸਰਦਾ ਨਹੀਂ, ਡੈਡੀ ਪਤਾ ਕੀ ਕਹਿਣ ਡਿਆ ਸੀਗਾ, ਡੈਡੀ ਨੂੰ ਫਿਰ ਪੱਠਿਆਂ ਪੁੱਠਿਆਂ ਦਾ ਕੰਮ ਵੇਖਣਾ ਪੈਂਦਾ ਬਾਹਰ, ਤੇ ਉਹਨੂੰ ਕੋਈ ਪਾਣੀ ਪੂਣੀ ਪੁੱਛਣ ਵਾਲਾ ਵੀ ਲਾਗੇ ਚਾਹੀਦਾ ਕਿ ਨਹੀਂਗਾ, ਦਵਾਈ ਦਵਾਈ ਵੀ ਫੜਨੀ ਟਾਈਮ ਨਾਲ।
ਹੂੰ ਚੱਲ ਓਦਾਂ ਹੈ ਠੀਕ ਵਾ ਨਾ?
ਆਹੋ ਠੀਕ ਹੀ ਆ ਉਦਾਂ।
ਚੱਲ ਕੋਈ ਨਹੀਂ, ਉਹਨੂੰ ਕੋਈ ਦੋ ਦਿਨ ਕਢਾਇਆ ਤੇ ਮੁੜ ਕੇ ਆ ਜਾ।
ਆਹੋ ਕੋਈ ਨਹੀਂ ਆਜੂਗੇ। ਤੇ ਉਹਨੂੰ ਉਹਨੂੰ ਕਿਹਾ ਵਾ ਬਾਹਰ ਪਈ ਲੰਮੇ।
ਆ ਪ੍ਰਾਹੁਣੇ। ਹਾਏ ਹਾਏ, ਹੌਲੀ ਬੋਲ, ਕੀ ਦੱਸਾਂ ਤੈਨੂੰ ਮੈਂ। ਆ ਜਿਹੜੀ ਨਾਵਾ ਭਾਬੀ ਤੇਰੀ, ਇਹਨੇ ਅੱਜ ਕੁੱਟਿਆ ਉਹਨੂੰ ਵਿਚਾਰੀ ਨੂੰ, ਕੁੜੀ ਨੂੰ।
ਕੀ ਹੋਇਆ? ਆਹੋ ਕੁੱਟਿਆ?
ਹੋਰ ਕੀ ਦੱਸਾਂ ਤੈਨੂੰ ਮੈਂ, ਤਾਂ ਰੋਣ ਡਈ ਉਹਦੀ ਵਿਚਾਰੀ ਸਹੁਰਿਆਂ ਦੇ ਘਰੋਂ ਆਈ ਚਾਰ ਦਿਨ।
ਨਹੀਂ ਇਹ ਕੌਣ ਹੁੰਦੀ ਉਹਨੂੰ ਕੁੱਟਣ ਵਾਲੀ? ਠੀਕ ਆ ਵੀ ਉਹ ਬੋਲਦੀ ਆ, ਪਰ ਇਹ ਕੁੱਟਣ ਦਾ ਕੀ ਮਤਲਬ ਬਣਦਾ ਇਹਦਾ? ਕੀ ਗੱਲ ਹੋਈ ਵੀ ਕੋਈ?
ਵੇ ਗੱਲ ਕਾਦੀ ਹੋਣੀ ਆ, ਉਹਨੇ ਤੇ ਵਿਚਾਰੀ ਨੇ ਓਦਾਂ ਹੀ ਕਹਿਤਾ ਵੀ ਭਾਬੀ ਮੇਰੇ ਕੱਪੜੇ ਪ੍ਰੈਸ ਕਰ ਦੇ।
ਹੂੰ
ਇਹ ਪੈਰ ਦੇ ਸਿਰ ਦੇ ਵਾਲਾਂ ਨੂੰ ਗਈ, ਇਹਨੇ ਫੜ ਕੇ ਉਹ ਕੁੱਟੀ ਕੁੜੀ, ਉਹ ਕੁੱਟੀ ਵਿਚਾਰੀ ਦੇ ਪਤਾ ਨਹੀਂ ਕੀ ਹੋਇਆ, ਇਹ ਪੀੜੀ ਹੋਈ ਜਾਣ ਡਈ ਆ। ਉਹੀ ਮੂੰਹ ਲੱਭਣ ਡਈ ਸੀ, ਮਾਸਾ ਲਾਉਣੀ ਆ।
ਕੋਈ ਨੀ ਮੈਂ ਕਰਦਾ ਨਾ ਗੱਲ।
ਤੂੰ ਇਹਨਾਂ ਗੱਲ ਨਾ ਕਰੀ, ਆਪਣੇ ਭਰਾ ਨਾਲ ਗੱਲ ਕਰ। ਕਰਨ ਨੂੰ ਤੇ ਮੈਂ ਵੀ ਕਰ ਸਕਦੀ ਸੀ, ਪਰ ਨਖੱਤੇ ਨੇ ਮੇਰਾ ਯਕੀਨ ਕਿੱਥੇ ਕਰਨਾ, ਮਗਰ ਮਗਰ ਤੇ ਤੁਰਿਆ ਫਿਰਦਾ ਸਾਰਾ ਦਿਨ ਉਹਦੇ।
ਕੋਈ ਨਹੀਂ, ਮੈਂ ਪਿੰਦਰ ਨਾਲ ਕਰਦਾ ਗੱਲ। ਇਹ ਗਲਤ ਗੱਲ ਵਾ ਨਾ ਵੀ ਕੁੱਟਿਆ ਉਹਨੂੰ, ਉਹ ਚਾਰ ਦਿਨ ਆਈ ਆ ਰਹਿਣ ਤੇ ਬਾਅਦ ਠੀਕ ਆ, ਉਹਨੇ ਚੱਲੀ ਜਾਣਾ ਵਾ।
ਐਨ ਪਤਾ ਕਿੰਨਾ ਦੁੱਖ ਹੋਣ ਡਿਆ ਮੈਨੂੰ ਹੈ? ਮੇਰੀ ਧੀ ਆ ਨਾ, ਇਹਦੀ ਤੇ ਨਹੀਂ ਕੁਛ ਲੱਗਦੀ।
ਨਹੀਂ, ਮੈਂ ਕਰਦਾ ਪਿੰਦਰ ਨਾਲ ਗੱਲ, ਕੋਈ ਗੱਲ ਨਹੀਂ।
ਜਾ ਕਰੀ ਜਾ ਕੇ ਗੱਲ ਫਿਰ।
ਆਹ ਕੋਈ ਨਹੀਂ, ਤੁਸੀਂ ਮੈਨੂੰ ਪਾਣੀ ਦਾ ਗਲਾਸ ਦਿਓ।
ਦੇ ਦਿੰਨੀ ਮੈਂ ਕੁੜੀ ਨੂੰ, ਮੂੰਹ ਤੇ ਲਾਵਾਂ ਪਹਿਲਾਂ, ਪਤਾ ਨਹੀਂ ਕਿੱਥੇ ਪੱਛੀ ਲਾ ਛੜੀ ਆ।
ਹਾਏ, ਮੇਰੇ ਕੋ ਹੁਣ ਹੁੰਦੇ ਕੰਮ ਹੈ? ਇਹਨੂੰ ਅਹ, ਆਪਣੇ ਆਪ ਸ਼ਰਮ ਨਹੀਂ ਆਈ, ਜਾ ਕੇ ਬਹਿ ਰਹੀ ਵੀ ਚੱਲ ਮੈਨੂੰ ਲੈ ਜਾਓ ਆਣ ਕੇ, ਜਾਂ ਕਿੱਦਾਂ ਕੱਲੀ ਆ ਕਿੱਦਾਂ। ਮੈਂ ਤੇ ਕੰਮ ਵਾਲੀ ਵੀ ਹਟਾ ਹੁੜੀ ਵੀ ਚੱਲ ਇਹ ਕੰਮ ਕਰੇਗੀ, ਮੈਨੂੰ ਕੀ ਪਤਾ ਸੀ ਹੁਣ ਉਹਨੂੰ ਉਹਨੂੰ ਹਟਾ ਹੁੜਿਆ ਤੇ ਮੈਂ ਹੁਣ ਮੇਰੇ ਕੋ ਹੁੰਦੇ ਹੀ ਕੰਮ, ਦੱਸ ਮੈਂ ਕਿੱਦਾਂ ਕਰਾਂ ਕੰਮ ਇਹ? ਲੈ ਮੈਂ ਹੁਣ ਮੁੰਡੇ ਨੂੰ ਆਨੀ ਆ ਵੀ ਉਹਨੂੰ ਲਾ ਫੋਨ। ਆ ਮੇਰੇ ਕੋ ਨੀ ਹੁੰਦੇ। ਐਵੇਂ ਕੀ ਕਰਨ ਡਿਆ ਤੂੰ?
ਕੀ ਕਰਨਾ ਜੇ, ਕੁਛ ਨਹੀਂ, ਬਸ ਆ ਨਾ ਭੱਠੇ ਵਾਲੇ ਦਾ ਫੋਨ ਲਾ ਕੇ ਹਟਿਆ।
ਅੱਛਾ, ਹੁਣ ਦੱਸ ਮੈਨੂੰ ਵੀ ਉਹ ਉੱਥੇ ਬਹਿ ਰਹੀ ਆ, ਮੇਰੇ ਕੋ ਕੰਮ ਨਹੀਂ ਹੁੰਦਾ, ਮੇਰਾ ਲੱਕ ਟੁੱਟ ਗਿਆ ਕੰਮ ਕਰ ਕਰ। ਹੁਣ ਕੀ ਕਰਨਾ?
ਕੀ ਹੋਇਆ ਜੀ?
ਉਹਨੂੰ ਫੋਨ ਕੀਤਾ, ਫੋਨ ਉਦਣ ਫੋਨ ਦਾ ਜਵਾਬ ਨਹੀਂ ਦਿੱਤਾ ਵੀ ਕਿੱਦਣ ਲੈਣ ਆਇਓ ਕਿੱਦਣ ਨਹੀਂ। ਤੇ ਹੁਣ ਤੂੰ ਦੱਸ ਵੀ ਤੂੰ ਕੀਤਾ ਕਿ ਨਹੀਂ ਫੋਨ? ਮੇਰੇ ਬਾਰੇ ਤੋਂ ਪੁੱਛਦੀ ਨਹੀਂ, ਮੇਰੇ ਤੇ ਤੇ ਘਰੇ ਕਿਉਂ ਔਖੀ ਆ?
ਉਹ ਮੰਮੀ ਹਜੇ ਤੇ ਚਾਰ ਦਿਨ ਹੋਏ ਆ, ਹਫਤੇ ਦਾ ਉਹ ਕਹਿ ਕੇ ਗਈ ਆ। ਜਦੋਂ ਹੋਣਗੇ ਨਾ ਹਫਤਾ ਪੂਰਾ ਤਾਂ ਉਹਨੂੰ ਜਾ ਕੇ ਲੈ ਆਵਾਂਗੇ। ਤੁਸੀਂ ਤਾਂ ਐਵੇਂ ਖੇਡਦੇ ਰਹਿੰਦੇ ਜੀ।
ਨਹੀਂ, ਖਿਜਣ ਦੀ ਨਹੀਂ ਗੱਲ, ਉਹ ਤੇ ਵਿਆਹੀ ਦੇ ਵੀ ਨਵਾਂ ਮੈਂ ਸੁੱਖ ਦੇਣ, ਇਹ ਥੋੜਾ ਵੀ ਨਹੁੰ ਜਾ ਕੇ ਪੇਕੇ ਬਹਿ ਰਿਹਾ ਤੇ ਮੇਰਾ ਤਾਂ ਲੱਕ ਟੁੱਟਦਾ ਕੰਮ ਕਰਦੀ ਦਾ, ਮੇਰੇ ਕੋ ਨਹੀਂ ਹੁੰਦਾ। ਤੇ ਨਾਲੇ ਉਹ ਤੇ ਉੱਥੇ ਜਾ ਕੇ ਤੇ ਉਹਨੇ ਕਿਤੇ ਫੋਨ ਨਹੀਂ ਕੀਤਾ, ਲੈਣ ਨਹੀਂ ਦੇਣੀ, ਮੈਂ ਕੀਤਾ, ਮੈਨੂੰ ਨਹੀਂ ਆਖਿਆ ਵੀ ਕਿੱਦਣ ਲੈਣ ਆਇਓ ਕਿੱਦਣ ਨਹੀਂ ਹੈ। ਦੂਜੀ ਗੱਲ ਇਹ ਆ ਵੀ ਮੇਰਾ ਤਾਂ ਹੁਣੇ ਫੋਨ ਵੀ ਨਹੀਂ ਚੁੱਕਦੀ ਤੇ ਗੱਲ ਨਹੀਂ ਕਰਦੀ। ਮੈਂ ਗੱਲਾਂ ਚ ਕੀਤੀਆਂ ਇਹਦੀ ਮਾਂ ਨੂੰ ਉਧਰ ਫਲੂਟ ਤੋਂ, ਤਾਂ ਕਰਕੇ ਮੇਰੇ ਨਾਲ ਗੱਲਾਂ ਕਰਦੀ, ਵੱਡੀ ਮਹਾਰਾਣੀ ਲੱਗੀ ਆ ਇਹ। ਇਹ ਗੱਲ ਵੀ ਨਹੀਂ ਹੁਣ ਕਰਦੀ ਚੱਜ ਨਾਲ।
ਮੰਮੀ ਫੋਨ ਦੀ ਨਹੀਂ ਗੱਲ ਹੈਗੀ, ਉਹ ਜਦੋਂ ਮੈਂ ਉਹਨੂੰ ਫੋਨ ਲਾਉਣਾ ਨਾ, ਉਹ ਤੁਹਾਡੇ ਬਾਰੇ ਸਭ ਤੋਂ ਪਹਿਲਾਂ ਪੁੱਛਦੀ ਆ। ਤੇ ਨਾਲੇ ਤੁਹਾਡੀ ਤੇ ਇੱਕ ਇੱਕ ਨੂੰਹ ਆ, ਤੇ ਉਹਨੂੰ ਚਾਸਵਾਨਾ ਰੱਖੋ। ਲੋਕੀ ਤਾਂ ਆਪਣੀਆਂ ਨੂੰਹਾਂ ਨੂੰ ਹੱਥਾਂ ਤੇ ਚੁੱਕੀ ਫਿਰਦੇ ਆ। ਤੇ ਜੇ ਚਾਰ ਦਿਨ ਗਈ ਆ ਨਾ ਤੇ ਕੋਈ ਨਹੀਂ, ਰਹਿਣ ਦੋ, ਨਵੀਆਂ ਨਵੀਆਂ ਨੂੰ ਚਾਅ ਹੁੰਦਾ ਵਾ ਪੇਕਿਆਂ ਦਾ। ਤੁਸੀਂ ਤਾਂ ਐਵੇਂ ਗੁੱਸਾ ਕਰੀ ਜਾਂਦੇ ਜੀ। ਜੇ ਨਹੀਂ ਕੰਮ ਹੁੰਦਾ ਕੋਈ ਨਹੀਂ, ਮੈਂ ਤੁਹਾਡੇ ਨਾਲ ਕਰਵਾ ਦਿਆ ਕਰੂੰਗਾ, ਮੈਨੂੰ ਦੱਸ ਦਿਆ ਕਰੋ।
ਆਹੋ, ਹੁਣ ਤੂੰ ਕੰਮ ਕਰਨੇ ਆ ਨਾ, ਹੁਣ ਉਹਦੇ ਥੱਲੇ ਲੱਗ ਕੇ ਤੇ ਕੰਮ ਕਰਨੇ, ਉਹਨੂੰ ਤੂੰ ਸ਼ੀਸ਼ੇ 'ਚ ਮੜਾ ਕੇ ਹੀ ਰੱਖਣਾ ਵਾ, ਕੰਮ ਨਹੀਂ ਕਰਾਉਣਾ ਉਹਦੇ ਕੋਲ। ਤੇ ਤੂੰ ਹੁਣ ਕੰਮ ਕਰਿਆ ਕਰਨੇ। ਨਾਲੇ ਜਿਹੜੀ ਤੂੰ ਦੂਜੀ ਗੱਲ ਕੀਤੀ ਆ ਵੀ ਨਵਾਂ ਨੂੰ ਹੱਥੀ ਚੁੱਕੀ ਦਾ ਵਾ, ਇਹ ਹੱਥੀ ਚੁੱਕਣ ਜੋਗੀ ਹੈਗੀ ਐ ਇਹਦੇ ਚ ਕਰਤੂਤ ਇਹਨੇ ਜੋਗੀ ਹੈਗੀ ਐ? ਵੀਹ ਵੀਹ ਤੇ ਇਹ ਗੱਲਾਂ ਕਰਦੀ ਅੱਗੋਂ, ਤੇ ਇਹਨੂੰ ਹੱਥੀ ਮੈਂ ਕਿ ਚੁੱਕਣਾ।
ਮੰਮੀ ਮੈਨੂੰ ਇਹ ਨਹੀਂ ਪਤਾ ਲੱਗਦਾ ਵੀ ਤੁਹਾਨੂੰ ਉਹ ਤੋਂ ਦਿੱਕਤ ਕੀ ਆ। ਜੇ ਇੰਨੀ ਉਹ ਮਾੜੀ ਸੀ ਨਾ ਤੇ ਵਿਆਹ ਤੋਂ ਪਹਿਲਾਂ ਜਵਾਬ ਦੇ ਦਿੰਦੇ।
ਵੇ ਮਾੜੀ ਕਿਸਮਤ ਤੇ ਸਾਡੀ, ਜਿਹੜਾ ਅਸੀਂ ਵੇਖਣ ਗਏ ਤੇ ਉਦੋਂ ਸਾਨੂੰ ਕੀ ਪਤਾ ਇਹ ਤੇ ਸੋਹਣਪੁਣਾ ਵੇਖਿਆ, ਸਾਨੂੰ ਕੀ ਪਤਾ ਇਹਨੂੰ ਘਰ ਦਾ ਕੰਮ ਕਰਨਾ ਨਹੀਂ ਆਉਂਦਾ। ਜੇ ਪਤਾ ਹੁੰਦਾ ਏਦਾਂ ਤੇ ਮੈਂ ਤਾਂ ਕਦੀ ਵੀ ਨਾ ਕਰਦੀ, ਮੈਂ ਕਦੀ ਆਪਣੇ ਘਰ ਨਾ ਵਾੜਦੀ ਇਹਨੂੰ।
ਉਹ ਮੰਮੀ ਆ ਜੋੜੇ ਹੱਥ, ਮੈਨੂੰ ਹੁਣ ਬਖਸ਼ ਦੋ। ਤੁਸੀਂ ਤਾਂ ਚੌਵੀ ਘੰਟੇ ਕੁੜ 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 ਕੀ ਕਰਦੇ ਰਹਿੰਦੇ ਜੇ।
ਵੇ ਹੁਣ ਚੱਲਿਆ ਕਿੱਥੇ ਆ? ਉਹਨੂੰ ਫੋਨ ਕਰ ਵੀ ਕਿੱਦਣ ਆਈਏ ਲੈਣ। ਕਿੱਡਾ ਇਹ ਜਨਾਨੀ ਕੋ ਡਰਦਾ ਵਾ ਹੈ, ਥੱਲੇ ਲੱਗਦਾ ਉਹਦੇ ਹੁਣੇ ਹੀ। ਚਾਰ ਦਿਨ ਹੋਏ ਨੀ ਵਿਆਹ ਹੋਏ ਨੀ ਤੇ ਜੇ ਹੁਣੇ ਹੀ ਉਹਦੇ ਮੰਨਣ ਡਿਆ ਪਿਆ ਤੇ ਉਹਦੇ ਡਿਆ ਪਿਆ ਉਹਦੇ ਥੱਲੇ ਲੱਗਣ।
ਲੈ ਮੈਂ ਤੇ ਫਸ ਹੀ ਗਿਆ ਹਾਂ। ਜੇ ਮੈਂ ਮਾਂ ਵੱਲ ਦੀ ਗੱਲ ਕਰਾਂ ਤੇ ਤਾਂ ਵੀ ਫਸਦਾ, ਤੇ ਜੇ ਮੈਂ ਅਮਨ ਵੱਲ ਦੀ ਗੱਲ ਕਰਾਂ ਤੇ ਤਾਂ ਵੀ ਫਸਦਾ। ਤੇ ਮੈਂ ਗੱਲ ਕਿਹਦੇ ਵੱਲ ਦੀ ਕਰਾਂ? ਲੈ ਜੇ ਮਾਂ ਦੀ ਗੱਲ ਕੀਤੀ ਤੇ ਜਨਾਨੀ ਨੇ ਰੋਸਿਆ ਨਾ, ਤੇ ਜੇ ਜਨਾਨੀ ਦੀ ਗੱਲ ਕੀਤੀ ਤੇ ਮਾਂ ਨੇ ਰੋਸਿਆ ਨਾ। ਲੈ ਐਵੇਂ ਕਹਿੰਦੇ ਆ ਲੋਕ ਤੇ ਵਿਆਹ ਕਰਾ ਕੇ ਮੁੰਡੇ ਤੇ ਫਸ ਹੀ ਜਾਂਦੇ ਆ। ਆਹ ਕਿਹਦਾ ਫੋਨ ਆ ਗਿਆ? ਹੈਲੋ, ਉਹ ਮੈਂ ਯਾਰ ਤੁਹਾਨੂੰ ਆਖਿਆ ਸੀ ਲੜਿਓ ਨਾ, ਕੋਈ ਨਹੀਂ ਬਹਿ ਕੇ ਗੱਲ ਕਰ ਲੈਂਦੇ ਆ। ਚੱਲ ਕੋਈ ਨਹੀਂ, ਚੱਲ ਆ ਗਿਆ ਆ ਗਿਆ ਮੈਂ ਬਸ ਦਸ ਕੁ ਮਿੰਟ ਚ ਆ ਗਿਆ ਤੁਹਾਡੇ। ਠੀਕ।
ਡੈਡੀ ਤੁਸੀਂ ਕਰਨ ਦੇ ਇੱਥੇ?
ਉਹ ਮੈਂ ਕੀ ਕਰਨਾ ਕਰਨਾ ਸੀ, ਬੰਦਾ ਆਇਆ ਸਪਰੇਅ ਵਾਲਾ, ਐ ਪਾਸੇ ਤੇ ਕਰਾਤੀ ਉਹ ਤੇ ਨਾ ਇੱਥੇ ਤੇ ਪੈਰ ਲੱਗਦਾ ਸੀ।
ਇੱਧਰ ਤਾਂ ਹਜੇ ਗਿੱਲ ਬੜੀ ਏ ਤੇ ਮੈਂ ਤੁਹਾਨੂੰ ਉਦਣ ਕਿਹਾ ਸੀ ਨਾ ਵੀ ਪਾਣੀ ਨਾ ਲਾਈਏ, ਬੱਦਲ ਹੈਗਾ ਵਾ।
ਉਹੋ ਜਿਹੀ ਗੱਲ ਵਾ ਨਾ।
ਤੁਸੀਂ ਕਹਿੰਦੇ ਵੀ ਨਹੀਂ, ਤੁਹਾਨੂੰ ਨਹੀਂ ਪਤਾ, ਤੁਸੀਂ ਪਾਣੀ ਲਾ ਦਿਓ ਬਸ।
ਉਹ ਚੱਲ ਯਾਰ ਪਾਣੀ ਲੱਗ ਗਿਆ, ਦਾਣੇ ਚਾਰ ਲੱਗ ਜਾਣਗੇ ਉੱਤੇ, ਠੀਕ ਨੀ?
ਪਰ ਡੈਡੀ ਇਹ ਵੀ ਵੇਖੋ ਨਾ,
ਤੇ ਪਰ ਕੋਈ ਗੱਲ ਨਹੀਂ, ਦੋ ਦਿਨ ਠਹਿਰ ਕੇ ਹੋ ਜੂ ਸਪਰੇਅ ਦਾ ਕੀ ਆ।
ਉਹ ਨਹੀਂ ਚਲੋ ਉਹ ਤੇ ਤੁਹਾਡੀ ਗੱਲ ਠੀਕ ਆ, ਪਰ ਹਜੇ ਹਵਾ ਹੁਵਾ ਨਹੀਂ ਆਈ। ਜੇ ਕਿਤੇ ਹਵਾ ਆ ਜਾਂਦੀ ਨਾ ਤੇ ਕਣਕ ਸਾਰੀ ਡਿੱਗ ਪੈਣੀ, ਵੇਖੋ ਨਿਸਰੀ ਏ।
ਉਹ ਅਸੀਂ ਵੀ ਦੁਨੀਆ ਦੇ ਨਾਲ ਹੀ ਆ, ਵੀ ਤੂੰ ਵੱਲੋਂ ਕਰ ਨਹੀਂ ਪਾਣੀ ਲਾਤਾ ਕਿਤੇ।
ਉਹ ਚਲੋ ਕੋਈ ਗੱਲ ਨਹੀਂ, ਤੇ ਕੋਈ ਨਹੀਂ ਕਰਾ ਦੇਣੇ ਇਹਨੂੰ ਕੋਈ ਚਾਰ ਦਿਨ ਠਹਿਰ ਕੇ।
ਆਹੋ ਤੇ ਕੋਈ ਗੱਲ ਨਹੀਂ।
ਤੇ ਉਹ ਵੰਡ ਦੇ ਮਿਲਿਆ ਨਹੀਂ ਜੇ।
ਤੇ ਹੋਰ ਕਿਤੇ ਉਹ ਪਤਾ ਕਰ ਲੈਣਾ ਜ਼ਰੂਰੀ ਹੈ ਕਿ ਥਾਂ ਟਿੱਕੀ ਟਿੱਕੀ ਹੁੰਦੀ ਆ।
ਉਹ ਡੈਡੀ ਉੱਥੋਂ ਬਣਵਾਈਦਾ, ਹੋਰ ਥਾਂ ਬਣਿਆ ਬਣਾਤਾ ਦਿੰਦੇ ਜੇ। ਤੇ ਹੈ ਤੇ ਉਦਾਂ ਸਸਤਾ ਸੀ, ਪਰ ਉਹਨਾਂ ਕੀ ਪਤਾ ਕੀ ਵਿੱਚ ਪਾਇਆ ਕੀ ਨਹੀਂ।
ਅ- ਗੱਲ ਤੇਰੀ ਹੈ ਵੀ ਠੀਕ ਆ।
ਇੱਥੋਂ ਇਹ ਆ ਵੀ ਆਪਣੀ ਮਰਜ਼ੀ ਨਾਲ ਸਾਰਾ ਸਮਾਨ ਪਵਾ ਲਈਦਾ।
ਹੂੰ।
ਤੇ ਨਾਲੇ ਮੈਂ ਕਿਹਾ ਵੀ ਖਾਲ ਵੀ ਰਹਿ ਗਈ ਸੀ ਘਰ, ਉਹ ਖੜਨ ਦਾ ਚੇਤਾ ਭੁੱਲ ਗਿਆ।
ਅੱਛਾ,
ਤੇ ਮੈਂ ਕਿਹਾ ਚੱਲ ਕੋਈ ਨਹੀਂ, ਕੱਲ ਨੂੰ ਆਵਾਂਗਾ ਫਿਰ ਤੇ ਨਾਲੇ ਖੜਾਂਗਾ ਖਾਲ, ਹਨਾ, ਕੋਈ ਦੋ ਕੁ ਕੁਇੰਟਲ ਬਣਵਾ ਲਿਆਉਂਦੇ ਆ।
ਚੱਲ ਇਸ ਤਰ੍ਹਾਂ ਕਰ ਲਾ। ਮੇਰੀ ਗੱਲ ਸੁਣ ਲਾ, ਉਹ ਵੰਡ ਵਾਲੇ ਨੂੰ ਕਹੀਂ ਕਹਿ ਮੱਝ ਸੂਈ ਹੈ ਤਾਜੀ, ਕੋਈ ਚੰਗੀਆਂ ਚੀਜ਼ਾਂ ਪਾ ਕੇ ਦੇਵੇ।
ਨਹੀਂ ਨਹੀਂ ਵਧੀਆ ਪਵਾਵਾਂਗੇ ਤੇ
ਆਹੋ, ਦੁੱਧ ਚੋਂ ਬਾਹਨਾ ਬੂਨਾ ਨਾ ਆਵੇ।
ਬਿਲਕੁਲ।
ਹੈਂ?
ਤੇ ਸੱਜੇ ਮੈਂ ਕਿਹਾ ਕੋਈ ਨਿਸ਼ਾਦਰ ਪਾਵਾਂਗੇ ਵਿੱਚ, ਸੋਡਾ ਸਾਡਾ ਹੋਰ ਕਈ ਚੀਜ਼ਾਂ ਪਵਾ ਲਈ ਦੀਆਂ ਨੇ।
ਆਹੋ, ਹਾਂ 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 ਹਾਂ।
ਤੇ ਜਾਣਾ ਜੀ ਘਰ ਨੂੰ ਕਿ ਨਹੀਂ?
ਨਹੀਂ ਉਹ ਯਾਰ ਰੂਪੇ ਨੇ ਆਉਣਾ ਹੀ ਉਹ, ਤੇ ਮੈਂ ਉਹਨੂੰ ਉਡੀਕਣ ਡਿਆ ਈ ਉਹ।
ਅੱਛਾ, ਕੰਮ ਹੈ ਕੋਈ?
ਹੈਂ? ਉਹ ਕੰਮ ਯਾਰ ਉਹਦੇ ਕੋਲ ਕੋਈ ਰਿਸ਼ਤੇ ਦੇ ਪੈਸੇ ਪੂਸੇ ਲੈਣ ਦੇਣ ਵਾਲਾ ਹੀ ਉਹ, ਤੇ ਕਹਿਣ ਡਿਆ ਫੇਰਾ ਮਾਰਨ ਜਾਣਾ ਤੇ ਮੇਰੇ ਨਾਲ ਚੱਲੋ ਭਾਜੀ।
ਅੱਛਾ, ਉਹ ਮੇਰੀ ਸੁਣੋ ਡੈਡੀ ਗੱਲ, ਛੱਡੋ ਪਰਾਂ, ਐਵੇਂ ਨਾ ਜਾਇਓ, ਅਗਲਿਆਂ ਕੀ ਪਤਾ ਕਿਹੜੇ ਮੂੰਹੋਂ ਬੋਲਣਾ ਹੁੰਦਾ।
ਹੈਂ? ਉਹ ਮੇਰੀ ਗੱਲ ਸੁਣ, ਉਹ ਮੇਰੀ ਤੇਰਾ ਦਿਮਾਗ ਖਰਾਬ ਆ, ਅੱਜ ਕਿਸੇ ਨਾਲ ਜਾਵਾਂਗੇ ਤੇ ਕਿਹਨੂੰ ਖੰਡ ਵਾਲੇ ਬਣਾਂਗੇ।
ਚਲੋ ਵੇਖ ਲਓ ਫਿਰ,
ਚੱਲ ਆਪਣਾ ਕੰਮ ਕਰ ਤੂੰ, ਮੇਰੀ ਗੱਲ ਛੱਡ। ਆਹ ਜਾ ਜਾ, ਮੈਂ ਬਸ ਜਾਣੋ ਨਹੀਂ ਕਰਨਾ, ਥੋੜੇ ਕਰ
ਚਲੋ ਕੋਈ ਗੱਲ ਨਹੀਂ, ਆ ਜਾਇਓ ਟਾਈਮ ਨਾਲ। ਠੀਕ ਹੈ।
ਲੱਗਦਾ ਆਈ।
ਆ ਗਏ ਹੋ ਸਣੀ?
ਹਾਂ ਹਾਂ ਆ ਗਿਆ। ਕਿੱਥੇ ਗਿਆ ਸੀ?
ਉਹ ਮੈਂ ਸ਼ਹਿਰ ਤੱਕ ਹੀ ਗਿਆ ਹਾਂ ਤੇ ਤਾਂ ਮਾਸੀ ਦਾ ਹੁਣ।
ਹਾਂ ਠੀਕ ਆ, ਘਰ ਲਿਆਂਤਾ ਵਾ ਤੇ ਪਰ ਹਲੇ ਇਹ ਆ ਵੀ ਤੁਰਦੇ ਫਿਰਦੇ ਨਹੀਂਗੇ।
ਅੱਛਾ।
ਤੇ ਭਾਬੀ ਤੇਰੀ ਫਿਰ ਉੱਥੇ ਹੀ ਰਹਿ ਪਈ ਆ।
ਉਹ ਚੱਲ ਕੋਈ ਨਹੀਂ, ਚੱਲ ਚੰਗਾ ਕੀਤਾ। ਇਹਦੇ ਕਿੱਦਾਂ ਜ਼ਿਆਦਾ ਸੱਟ ਸੁੱਟ ਤੇ ਨਹੀਂ ਲੱਗੀ?
ਨਹੀਂ ਬਾਕੀ ਠੀਕ ਆ, ਚੱਕਰ ਚੁੱਕਰ ਹਲੇ ਆਉਂਦੇ ਆ।
ਅੱਛਾ।
ਉਹ ਦਵਾਈ ਚੱਲਣ ਦੀ ਆ, ਦਵਾਈ ਦਵਾਈ ਖਾਣਗੇ ਫਿਰ ਹੋ ਜਾਊਗਾ ਠੀਕ।
ਟੈਸਟ ਟੁਸਟ ਕਰਾਉਣੇ ਸੀ ਉਦਾਂ?
ਆਹੋ ਕਰਵਾਏ ਆ।
ਅੱਛਾ।
ਤੇ ਉਹ ਸਾਡੇ ਮੇਰੀ ਗੱਲ ਸੁਣ, ਮੈਂ ਤੈਨੂੰ ਡਿੱਕਣ ਡਿਆ ਵਾਂ। ਆ ਤੇਰੀ ਨਾਲ ਦੀ ਨੇ ਕੀ ਕੰਮ ਫੜਿਆ ਵਾ?
ਕਿਉਂ, ਕੀ ਗੱਲ ਹੋਈ ਏ?
ਉਹ ਕੁੜੀ ਦੇ ਹੱਥੀ ਪੈ ਗਈ ਅੱਜ। ਅਮ- ਅਮਨ ਦੇ।
ਕੁੜੀ ਦੇ? ਮੈਨੂੰ ਸਮਝ ਹੀ ਨਹੀਂ ਲੱਗੀ ਕੋਈ।
ਉਹਨੂੰ ਕੁੱਟਿਆ ਉਹਨੂੰ ਫੜ ਕੇ।
ਉਹ ਜਾ ਬਹਿ ਜਾ ਐਵੇਂ।
ਉਹ ਭਰਾਵਾ ਮੈਂ ਤੇ ਆਪ ਹੁਣ ਆਇਆ ਵਾਂ ਤੇ ਮੈਨੂੰ ਤੇ ਮਾਤਾ ਨੇ ਦੱਸਿਆ ਵਾ, ਖਬਰ ਦੀ ਸੀ।
ਨਵਦੀਪ ਥੋੜਾ ਇਦਾਂ ਕਰ ਸਕਦੀ ਏ।
ਉਹ ਯਾਰ ਜਦੋਂ ਮੈਂ ਆਇਆ ਹਾਂ ਉੱਥੇ ਅਮਨ ਲੰਮੇ ਪਈ ਤੇ ਮੈਂ ਉਹਨੂੰ ਸਗੋਂ ਮੈਂ ਵੇਖਿਆ ਵੀ ਇਹ ਮਤਲਬ ਵੀ ਬੈਠੀ ਚੱਜ ਨਾਲ ਨਹੀਂ, ਮੂੰਹ ਇਹਨੂੰ ਹੋਰ ਤਰ੍ਹਾਂ ਦਾ ਬਣਾਇਆ ਸੀਗਾ। ਤੇ ਮੈਂ ਅੰਦਰ ਚਲ ਗਿਆ ਚੁੱਪ ਕਰਕੇ ਤੇ ਜਾਂਦਾ ਨੂੰ ਮੰਮੀ ਵੇਖਿਆ ਤੇ ਉਹ ਵੀ ਖਪਣ ਦੀ ਤੇ ਮੈਂ ਪੁੱਛਿਆ ਵੀ ਕੀ ਗੱਲ ਹੋਈ ਆ, ਤੇ ਆਹ ਦੱਸਿਆ ਮੈਨੂੰ ਵੀ ਇਹ ਗੱਲ ਹੋਈ ਓ।
ਚੱਲ ਕੋਈ ਨਹੀਂ, ਮੈਂ ਪੁੱਛਦਾ ਭਲਾ।
ਹਾਏ ਕਿੰਨੀ ਚਲਾਕ ਆ, ਝੂਠਾ ਇਲਜ਼ਾਮ ਲਾਤਾ ਮੇਰੇ ਤੇ। ਕਿੱਦਾਂ ਪਖੰਡ ਕਰਨ ਦੀ ਆ ਕਿ ਮੰਮੀ ਇਹਨੇ ਮੈਨੂੰ ਮਾਰਿਆ ਵਾ। ਇਹ ਨੀ ਵਸਦੀ ਆਪਣੇ ਸਹੁਰੇ, ਜੇ ਇੱਥੇ ਹੜਨਾ ਨਹੀਂ ਇਹਦੀ ਬਣਦੀ ਤੇ ਸੱਸ ਦੀ ਨਾਲ ਇਹਦੀ ਕਿੱਥੋਂ ਬਣਨੀ ਆ? ਉਹ ਤਾਂ ਹੀ ਇਹਦੇ ਨਾਲ ਏਦਾਂ ਬੋਲਦੇ ਆ।
ਉਹ ਨਵਦੀਪ ਕਿੱਥੇ ਆ?
ਆਹ ਵੇਖੋ ਪਿੰਦਰ ਇੱਥੇ ਹੀ ਆ, ਆ ਜਾਓ।
ਮੇਰੀ ਸੁਣ ਗੱਲ, ਤੂੰ ਅਮਨ ਤੇ ਹੱਥ ਕਿੱਦਾਂ ਚੁੱਕਿਆ?
ਮੈਂ ਤੇ ਪਿੰਦਰ ਉਹਨੂੰ ਕੁਝ ਵੀ ਨਹੀਂ ਕਿਹਾ ਹੈਗਾ, ਜਾਣ ਕੇ ਦੇ ਝੂਠ ਬੋਲਣ ਉਹ।
ਨਵਦੀਪ ਐਵੇਂ ਬਕਵਾਸ ਨਾ ਕਰ, ਝੂਠ ਬੋਲਣ ਡਈ ਏ। ਮੈਨੂੰ ਉਹਨੇ ਕੁਝ ਨਹੀਂ ਦੱਸਿਆ, ਤੂੰ ਦੱਸ ਪਿਆ ਹੱਥ ਚੁੱਕਿਆ ਕਿ ਨਹੀਂ?
ਮੈਂ ਨਹੀਂ ਉਹਨੂੰ ਕੁਝ ਕਿਹਾ, ਝੂਠ ਕਹਿਣ ਦੀ ਉਹ ਜਾਣ ਬੁੱਝ ਕੇ ਦਈ ਹੈ।
ਉਹ ਤੁਹਾਡੇ 'ਚ ਕੋਈ ਗੱਲ ਹੋਈ ਏ?
ਸਾਡੇ 'ਚ ਗੱਲ ਕੀ ਹੋਣੀ ਸੀ? ਮੈਂ ਲੰਮੇ ਪਈ, ਉਹਨੇ ਸਗੋਂ ਮੇਰੇ ਵਾਲ ਪੁੱਟੇ ਆ। ਮੈਂ ਤੇ ਨਹੀਂ ਤੁਹਾਨੂੰ ਕੋਈ ਸ਼ਿਕਾਇਤ ਲਾਈ ਕਿ ਤੁਹਾਡੀ ਭੈਣ ਨੇ ਮੇਰੇ ਨਾਲ ਏਦਾਂ ਕੀਤਾ ਵਾ। ਤੇ ਉਹ ਜਾਣ ਕੇ ਝੂਠ ਬੋਲ ਕੇ ਹੁਣ ਸਾਰਿਆਂ ਨੂੰ ਦਈਏ ਦੱਸਣ।
ਉਹ ਮੈਨੂੰ ਸਣੀ ਨੇ ਦੱਸਿਆ ਏ ਤੇ ਮੰਮੀ ਨੇ ਉਹਦੇ ਨਾਲ ਕੀਤੀ ਗੱਲ, ਐਵੇਂ ਹੁਣ ਸੱਚੀ ਨਾ ਬਣ।
ਤੁਹਾਨੂੰ ਪਤਾ ਤਾਂ ਹੈਗਾ ਉਹਨਾਂ ਦਾ, ਮੰਮੀ ਤੇ ਅਮਨ ਇੱਕੋ ਰਲ ਜਾਂਦੀਆਂ ਨੇ, ਜਾਣ ਬੁੱਝ ਕੇ ਪਿੰਦਰ ਦਈਆਂ ਨੇ ਕਹਿਣ। ਮੈਨੂੰ ਆਂਦੀਆਂ ਤੈਨੂੰ ਤਲਾਕ ਦੇਣਾ ਵਾ, ਤਲਾਕ, ਕਿਸੇ ਬਹਾਨੇ ਤੈਨੂੰ ਘਰੋਂ ਕੱਢਣਾ ਵਾ। ਤੁਹਾਨੂੰ ਮੇਰੇ ਤੇ ਯਕੀਨ ਨਹੀਂ ਹੈਗਾ।
ਐਵੇਂ ਬੋਲੀ ਨਾ ਜੋ ਜੂ ਮੂੰਹ ਚਮਦਾ ਬੋਲੀ ਜਾਣ ਡਈ ਏ। ਮੈਨੂੰ ਪਤਾ ਉਹ ਵੀ ਕਿੱਦਾਂ ਦੀ ਏ ਤੇ ਤੂੰ ਵੀ ਕਿੱਦਾਂ ਦੀ ਏ।
ਪਰ ਪਿੰਦਰ ਪਰ ਮੈਂ ਸੱਚੀ ਉਹਨੂੰ ਕੁਝ ਨਹੀਂ ਕਿਹਾ, ਮੈਂ ਤਾਂ ਉਹਨੂੰ ਹੱਥ ਵੀ ਨਹੀਂ ਲਾਇਆ ਹੈਗਾ। ਜਾਣ ਕੇ ਦੇਈ ਉਹ ਲੜਾਈ ਪਾਉਂਦੀ ਸਾਡੇ ਵਿੱਚ ਤੇ ਉਹ ਕੰਮ ਤੁਸੀਂ ਦੇ ਹੋ ਕਰਨ।
ਤੂੰ ਸ- ਤੈਨੂੰ ਮੈਂ ਪੁੱਛਣ ਡਿਆ ਪਿਆਰ ਨਾਲ, ਸੱਚੋ ਸੱਚ ਦੱਸ ਦੇ।
ਮੈਂ ਕੁਝ ਵੀ ਨਹੀਂ ਕਿਹਾ ਉਹਨੂੰ, ਤੁਸੀਂ ਐਵੇਂ ਹੁਣ ਜਾਣ ਬੁੱਝ ਕੇ ਦਿਓ ਮੇਰੇ ਦੁਆਲੇ ਹੋਣ।
ਆਹੋ। ਆ ਤੂੰ ਮੈਨੂੰ ਇੰਨਾ ਡਈ, ਉਹਨੂੰ ਕੁਝ ਕਹਿ ਨਾ ਹੋਏਗਾ ਭਲਾ?
ਤੇ ਜਦੋਂ ਤੁਸੀਂ ਮੇਰੇ ਝੂਠਾ ਇਲਜ਼ਾਮ ਲਾਈ ਜਾਂਦੇ ਮੇਰੇ ਤੇ, ਤੇ ਮੈਂ ਕਹਿਣਾ ਨਹੀਂ ਆ।
ਐਵੇਂ ਨਾ ਇੰਨੀ ਭੋਲੀ ਨਾ ਬਣ, ਕੋਈ ਗੱਲ ਹੋਈ ਏ ਤੇ ਫੇਰ ਹੀ ਇਹ ਗੱਲ ਨਿਕਲੀ ਏ।
ਤੁਹਾਨੂੰ ਮੇਰੇ ਤੇ ਨਹੀਂ ਨਾ ਯਕੀਨ ਹੈਗਾ ਤੇ ਮੈਂ ਇੱਥੋਂ ਚਲੇ ਹੀ ਜਾਣਾ ਵਾ, ਇਹੋ ਦੋਵੇਂ ਮਾਵਾਂ ਧੀਆਂ ਚਾਹੁੰਦੀਆਂ ਵਾ।
ਜੇ ਜਾਣਾ ਤਾਂ ਜਾ ਦਫਾ ਹੋ।
ਹੱਦ ਹੋ ਗਈ ਆ।
ਚੰਗਾ ਅੱਜ ਇਹਦੀ ਸੇਵਾ ਹੋਣ ਡਈ ਆ। ਏਦਾਂ ਹੀ ਵੈਸੇ ਚਾਹੀਦਾ ਸੀ ਇਹਦੇ ਨਾਲ। ਬੜੀ ਮੇਰੇ ਨਾਲ ਪੰਗੇ ਲੈਂਦੀ ਫਿਰਦੀ ਸੀ। ਵਧੀਆ ਸਗੋਂ ਅੱਜ ਹੁਣ ਪਤਾ ਲੱਗੂਗਾ ਨਾ ਇਹਨੂੰ, ਬਹੁਤ ਚਾਤਰ ਬਣਦੀ ਆਪਣੇ ਆਪ ਚ।
ਅਮਨ ਤੇ ਖੁਸ਼ ਬੜੀ ਏ। ਸਣੀ ਕਹਿੰਦਾ ਏ ਵੀ ਅਮਨ ਤੇ ਨਵਦੀਪ ਨੇ ਹੱਥ ਚੁੱਕਿਆ ਵਾ, ਪਰ ਇਹਦੇ ਵੇਖਣ ਤੋਂ ਤੇ ਲੱਗਦਾ ਨਹੀਂ ਆ।